ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਕੰਮ ਆਉਣੇ ਨਹੀਂ ਜੋ ਕਰਦਾ ਦਿਖਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਕਾਰਾਂ ਕੋਠੀਆਂ ਦਾ ਤੇਰੇ ਦਿਲ 'ਚ ਹੰਕਾਰ ਓਏ,
ਕਾਰਾਂ ਕੋਠੀਆਂ ਦਾ ਤੇਰੇ ਦਿਲ 'ਚ ਹੰਕਾਰ ਓਏ।
ਪਾਪੀਆਂ ਦੇ ਵਿਹੜੇ ਕਦੇ ਲੱਗਦੇ ਨੀ ਪਾਰ ਓਏ,
ਪਾਪੀਆਂ ਦੇ ਬੇੜੇ ਕਦੇ ਲੱਗਦੇ ਨੀ ਪਾਰ ਓਏ।
ਜਿੰਨੇ ਮਰਜ਼ੀ ਚੜਾ ਲਈ ਚੜਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਤੇਰੇ ਅੰਦਰੋਂ
ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਚੰਗਿਆਂ ਕੰਮਾਂ 'ਚ ਤੇਰਾ ਮਨ ਨਹੀਂਓ ਲੱਗਦਾ, ਚੰਗਿਆਂ ਕੰਮਾਂ 'ਚ ਤੇਰਾ ਮਨ ਨਹੀਂਓ ਲੱਗਦਾ।
ਮਾਰੇ ਮਾਰੇ ਠੱਗੀਆਂ ਲੋਕਾਂ ਨੂੰ ਫਿਰੇ ਠੱਗਦਾ,
ਮਾਰ ਮਾਰ ਠੱਗੀਆਂ ਲੋਕਾਂ ਨੂੰ ਫਿਰੇ ਠੱਗਦਾ।
ਬਾਣੀ ਤੀਰ ਮਾਰ ਮਾਰ ਸਮਝਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਤੇਰੇ ਅੰਦਰੋਂ
ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਵਿੱਚ ਦਰਗਾਹ ਦੇ ਕੀ ਮੁਖ ਲੈ ਕੇ ਜਾਵੇਂਗਾ,
ਵਿੱਚ ਦਰਗਾਹ ਦੇ ਕੀ ਮੁਖ ਲੈ ਕੇ ਜਾਵੇਂਗਾ,
ਵਿੱਚ ਦਰਗਾਹ ਦੇ ਕੀ ਮੁਖ ਲੈ ਕੇ ਜਾਵੇਂਗਾ,
ਵਿੱਚ ਦਰਗਾਹ ਦੇ ਕੀ ਮੁਖ ਲੈ ਕੇ ਜਾਵੇਂਗਾ।
ਥੰਮਣ ਵਾਲ ਚਾਂਦੀ ਫਿਰ ਬੜਾ ਪਛਤਾਵੇਂਗਾ,
ਥੰਮਣ ਵਾਲ ਚਾਂਦੀ ਫਿਰ ਬੜਾ ਪਛਤਾਵੇਂਗਾ।
ਬਾਣੀ ਤੀਰ ਮਾਰ ਮਾਰ ਸਮਝਾਵੇ,
ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ।
ਤੂੰ ਨਹਾਉਂਦਾ
ਫਿਰੇ ਤੀਰਥਾਂ ਤੇ, ਤੂੰ ਨਹਾਉਂਦਾ ਫਿਰੇ ਤੀਰਥਾਂ ਤੇ।
ਜੋ ਬੋਲੀ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਸੋ ਅਸੀਂ ਤੁਹਾਡੀ ਆਪਣੀਆਂ ਗਾਇਕਾਵਾਂ Kaur Sister's. ਸੋ ਜਿਨ੍ਹਾਂ ਨੂੰ ਵੀ ਸਾਡਾ ਇਹ ਗਾਣਾ ਪਸੰਦ ਆਇਆ ਹੋਵੇ ਤੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸਾਨੂੰ ਪ੍ਰੋਗਰਾਮ ਨਾਲ ਸੰਪਰਕ ਕਰਿਓ ਅਠਾਨਵੇਂ ਇੱਕ ਅੜਤਾਲੀ ਪੱਚੀ ਅੱਠ ਜ਼ੀਰੋ ਸੱਤ।